ਕਿ ਗੁਰੂ ਤੋਂ ਬਿਨਾਂ, ਅਕਾਲ ਪੁਰਖ ਤੋਂ ਬਿਨਾਂ ਕਿਸੇ ਦਾ ਵੀ ਡਰ ਭੈ ਮਨ ਦੇ ਵਿੱਚ ਨਹੀਂ ਰੱਖਣਾ। ਤੇ ਜਦੋਂ ਆਪਾਂ ਨਿਰਭਉ ਹਾਂ, ਉਦੋਂ ਨਾਲ ਸਿਧਾਂਤ ਹੈ ਨਿਰਵੈਰ। ਨਿਰਵੈਰ ਸੌਖੇ ਕੀਤਿਆਂ ਹੋਇਆ ਨਹੀਂ ਜਾਂਦਾ। ਹਰ ਬੰਦਾ ਜਿਹੜਾ ਹੈ ਉਹ ਕਿਸੇ ਨਾ ਕਿਸੇ ਧੜੇ ਦੇ ਵਿੱਚ ਬੱਝ ਜਾਂਦਾ, ਕਿਸੇ ਨੂੰ ਆਪਣਾ ਦੁਸ਼ਮਣ ਨਹੀਂ ਮੰਨਦਾ, ਕਿਸੇ ਨੂੰ ਆਪਣਾ ਵੈਰੀ ਨਹੀਂ ਮੰਨਦਾ ਹੈ। ਹਾਂ, ਇਹ ਠੀਕ ਹੈ, ਕੋਈ ਦੂਜਾ ਸਾਡਾ ਵੈਰੀ ਹੋ ਸਕਦਾ, ਉਹ ਕਹਿ ਸਕਦਾ ਮੈਂ ਸਿੱਖਾਂ ਨਾਲ ਵੈਰ ਰੱਖਦਾ, ਪਰ ਸਿੱਖ ਕਿਸੇ ਨਾਲ ਵੈਰ ਨਹੀਂ ਰੱਖਦਾ। ਸਿੱਖ ਹਮੇਸ਼ਾ ਨਿਰਵੈਰ ਹੈ, ਵੈਰ ਨਹੀਂ ਹੈ। ਹਾਂ, ਜੇ ਕੋਈ ਪਾਪ ਕਰਦਾ ਚੜ੍ਹ ਕੇ ਆਉਂਦਾ ਤਾਂ ਆਪਣੇ ਬਜ਼ੁਰਗਾਂ ਦੇ ਇਹ ਬੋਲੇ ਹਨ ਕਿ ਨਿਮਰਤਾ ਨਾਲ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ। ਦੇਗ ਤੇਗ ਫਤਿਹ ਦੀ ਗੱਲ ਆਪਾਂ ਕਰਦੇ ਹਾਂ, ਪਰ ਉਂਝ ਸਿੱਖ ਨਿਰਵੈਰ ਹੈ ਕਿਉਂਕਿ ਸਾਡਾ ਗੁਰੂ ਨਿਰਵੈਰ ਹੈ। ਗੁਰੂ ਘਰ ਦੇ ਵਿੱਚ ਨਿਰਭਉ ਅਤੇ ਨਿਰਵੈਰ, ਇਹ ਵੱਡਾ ਸਿਧਾਂਤ ਹੈ। ਨਿਰਭਉ ਜਪੈ ਸਗਲ ਭਉ ਮਿਟੈ। ਨਿਰਭਉ ਵੀ ਆਪਾਂ ਉਦੋਂ ਹੋ ਸਕਦੇ ਹਾਂ ਜਦੋਂ ਆਪਾਂ ਨਿਰਭਉ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਉਂਦੇ ਹਾਂ, Gurbani ਨਾਲ ਜੁੜਦੇ ਹਾਂ। ਤੇ ਨਿਰਭਉ ਵੀ ਐਸੇ ਕਿ ਗੁਰੂ ਤੋਂ ਬਿਨਾਂ, ਅਕਾਲ ਪੁਰਖ ਤੋਂ ਬਿਨਾਂ ਕਿਸੇ ਦਾ ਵੀ ਡਰ ਭੈ ਮਨ ਦੇ ਵਿੱਚ ਨਹੀਂ ਰੱਖਦਾ। ਤੇ ਜਦੋਂ ਆਪਾਂ ਨਿਰਭਉ ਹਾਂ, ਉਦੋਂ ਨਾਲ ਸਿਧਾਂਤ ਹੈ ਨਿਰਵੈਰ। ਭਾਈ ਸਾਹਿਬ ਭਾਈ ਕਨ੍ਹਈਆ ਜੀ ਦੇ ਨਾਮ ਦੇ ਉੱਤੇ ਇਹ ਸੇਵਕ ਜੱਥਾ ਹੈ। ਭਾਈ ਸਾਹਿਬ ਭਾਈ ਕਨ੍ਹਈਆ ਜੀ ਸਿੱਖ ਕੌਮ ਦੀ ਉਹ ਮਹਾਨ ਸ਼ਖਸੀਅਤ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ ਜਦੋਂ ਜਲ ਛਕਾਉਂਦੇ ਆ ਤਾਂ ਕੋਈ ਇਹ ਨਹੀਂ ਦੇਖਦੇ ਪਈ ਇਹ ਦੁਸ਼ਮਣ ਵਾਲੇ ਪਾਸਿਓਂ ਚੜ੍ਹ ਕੇ ਆਇਆ ਜਾਂ ਇਹ ਕੋਈ ਹੋਰ ਵਾ। ਉਹ ਇਹ ਦੇਖਦੇ ਆ ਕਿ ਮੇਰੇ ਗੁਰੂ ਦੀ ਜੋਤ, ਰੱਬ ਦੀ ਜੋਤ ਸਾਰਿਆਂ ਦੇ ਵਿੱਚ। ਨਿਰਵੈਰ ਹੋਣਾ, ਨਿਰਵੈਰ ਸੌਖੇ ਕੀਤਿਆਂ ਹੋਇਆ ਨਹੀਂ ਜਾਂਦਾ। ਹਰ ਬੰਦਾ ਜਿਹੜਾ ਹੈ ਉਹ ਕਿਸੇ ਨਾ ਕਿਸੇ ਧੜੇ ਦੇ ਵਿੱਚ ਬੱਝ ਜਾਂਦਾ, ਕਿਸੇ ਨਾ ਕਿਸੇ ਪਾਸੇ ਉਹ ਜ਼ਿਆਦਾ ਲਗਾਵ ਰੱਖ ਲੈਂਦਾ, ਤਾਂ ਫੇਰ ਉਹਦੇ ਮਨ ਦੇ ਵਿੱਚ ਕਿਸੇ ਦੂਜੇ ਦੇ ਪ੍ਰਤੀ ਮੇਲ ਤੇ ਵਿਤਕਰਾ, ਜਾਂ ਫਿਰ ਈਰਖਾ ਜੈਲਸੀ ਆ ਸਕਦੀ। ਪਰ ਜਦੋਂ ਆਪਾਂ ਗੁਰੂ ਦੀ ਬਾਣੀ ਦੇ ਨਾਲ ਜੁੜਦੇ ਹਾਂ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਉੱਥੇ ਫੇਰ ਕਿਸੇ ਨਾਲ ਮੇਰ ਤੇਰ ਨਹੀਂ ਹੈ। ਸਿੱਖ ਕਿਸੇ ਨੂੰ ਆਪਣਾ ਦੁਸ਼ਮਣ ਨਹੀਂ ਮੰਨਦਾ, ਕਿਸੇ ਨੂੰ ਆਪਣਾ ਵੈਰੀ ਨਹੀਂ ਮੰਨਦਾ ਹੈ। ਹਾਂ, ਇਹ ਠੀਕ ਹੈ, ਕੋਈ ਦੂਜਾ ਸਾਡਾ ਵੈਰੀ ਹੋ ਸਕਦਾ, ਉਹ ਕਹਿ ਸਕਦਾ ਮੈਂ ਸਿੱਖਾਂ ਨਾਲ ਵੈਰ ਰੱਖਦਾ, ਪਰ ਸਿੱਖ ਕਿਸੇ ਨਾਲ ਵੈਰ ਨਹੀਂ ਰੱਖਦਾ। ਸਿੱਖ ਹਮੇਸ਼ਾ ਨਿਰਵੈਰ ਹੈ। ਜੇ ਕੋਈ ਪਾਪ ਕਰਦਾ ਹੈ ਤਾਂ ਪਾਪੀ ਨੂੰ ਗੁਰੂ ਦੇ ਹੁਕਮ ਦੇ ਵਿੱਚ ਦੰਡ ਦੇਣਾ ਗੁਰੂ ਦਾ ਸਿਧਾਂਤ ਹੈ, ਪਰ ਉੱਥੇ ਵੀ ਸਿੱਖ ਦਾ ਹਿਰਦਾ ਨਿਰਮਲ ਹੁੰਦਾ, ਮਨ ਦੇ ਵਿੱਚ ਕੋਈ ਨਫ਼ਰਤ ਨਹੀਂ ਹੁੰਦੀ। ਤੋ ਆਪਾਂ ਭਾਈ ਕਨ੍ਹਈਆ ਜੀ ਦੇ ਜੀਵਨ ਤੋਂ ਇਹ ਸੇਧ ਲੈਣੀ। ਕੱਲ ਹੀ ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਲੰਘ ਗਿਆ। ਜਦੋਂ ਦਾਰਾ ਸ਼ਿਕੋਹ ਬਿਮਾਰ ਪੈ ਗਿਆ, ਉਹਨੂੰ ਸ਼ੇਰ ਦਾ ਵਾਲ ਪਵਾਤਾ ਔਰੰਗਜ਼ੇਬ ਨੇ, ਕਿਤੇ ਇਲਾਜ ਨਹੀਂ ਹੋ ਰਿਹਾ। ਬਾਦਸ਼ਾਹ ਸ਼ਾਹਜਹਾਨ ਦਾ ਪੁੱਤ ਹੈ, ਦੁਨੀਆ ਭਰ ਦੇ ਵੈਦ ਹਕੀਮ ਆ ਗਏ, ਤੇ ਜਦੋਂ ਕਿਤੇ ਇਲਾਜ ਨਾ ਹੋਇਆ ਤੇ ਕਿਸੇ ਸਿਆਣੇ ਨੇ ਕਿਹਾ ਸੀ, ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇਹਦਾ ਇਲਾਜ ਭਲਿਓ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਪਿਆ। ਸ਼ਾਹਜਹਾਨ ਕਹਿੰਦਾ ਮੇਰੀ ਕਿਵੇਂ ਉੱਥੋਂ ਫੇਰ ਮਦਦ ਹੋਣੀ? ਮੈਂ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਤੇ ਸਿੱਖਾਂ ਦੇ ਖਿਲਾਫ ਚਾਰ ਯੁੱਧ ਲੜੇ, ਚੜ੍ਹਾਈ ਕੀਤੀ ਗੁਰੂ ਘਰ ਤੇ। ਪਰ ਜਦੋਂ ਕਹਿੰਦੇ ਇਹਨਾਂ ਨੇ ਸੁਨੇਹਾ ਭੇਜਿਆ ਤੇ ਗੁਰੂ ਘਰ ਦੇ ਵਿੱਚੋਂ ਇਹੀ ਅੱਗਿਓਂ ਆਵਾਜ਼ ਆਈ ਸੀ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਦਾਰਾ ਸ਼ਿਕੋਹ ਆਇਆ ਵੀ ਕੀਰਤਪੁਰ ਸਾਹਿਬ, ਦਵਾਖਾਨੇ ਦੇ ਵਿੱਚੋਂ ਖਾਸ ਕਿਸਮ ਦੇ ਲੌਂਗ ਹਰੜਾਂ ਉਹਦਾ ਇਲਾਜ ਹੋਇਆ ਤੇ ਤੰਦਰੁਸਤ ਹੋ ਕੇ ਗਿਆ। ਇਹ ਹੈ ਗੁਰੂ ਨਾਨਕ ਪਾਤਸ਼ਾਹ ਦਾ ਨਿਰਵੈਰ ਘਰ, ਵੈਰ ਨਹੀਂ ਹੈ। ਹਾਂ, ਜੇ ਕੋਈ ਪਾਪ ਕਰਦਾ ਚੜ੍ਹ ਕੇ ਆਉਂਦਾ ਤਾਂ ਆਪਣੇ ਬਜ਼ੁਰਗਾਂ ਦੇ ਇਹ ਬੋਲੇ ਹਨ ਕਿ ਨਿਮਰਤਾ ਨਾਲ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ। ਦੇਗ ਤੇਗ ਫਤਿਹ ਦੀ ਗੱਲ ਆਪਾਂ ਕਰਦੇ ਹਾਂ, ਪਰ ਉਂਝ ਸਿੱਖ ਨਿਰਵੈਰ ਹੈ ਕਿਉਂਕਿ ਸਾਡਾ ਗੁਰੂ ਨਿਰਵੈਰ ਹੈ। ਆਪਾਂ ਕਿਸੇ ਨਾਲ ਕੋਈ ਮੇਰ ਤੇਰ ਵਿਤਕਰਾ ਭੇਦ ਭਾਵ ਨਹੀਂ ਰੱਖਣਾ। ਸਾਨੂੰ ਤੇ ਸਾਡੇ ਗੁਰੂ ਇੱਕ ਪਰਿਵਾਰ ਬਣਾ, ਸਾਂਝਾ ਪਰਿਵਾਰ।
ਦੁਨੀਆ ਦੀ ਸਭ ਤੋਂ ਪਹਿਲੀ ਕੌਮ ਹੈ ਸਿੱਖ ਕੌਮ। ਉੱਨੀ ਸੌ ਉਣੰਜਾ ਦੇ ਵਿੱਚ ਜਦੋਂ ਇਜ਼ਰਾਈਲ ਬਣਿਆ ਤਾਂ ਉਹਨਾਂ ਨੇ ਬਾਅਦ ਵਿੱਚ ਇਹ ਕਾਨੂੰਨ ਲਾਗੂ ਕੀਤਾ ਹੈ ਕਿ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਯਹੂਦੀ ਪੈਦਾ ਹੋਵੇ, ਉਹ ਇਜ਼ਰਾਈਲ ਮੁਲਕ ਦਾ ਨਾਗਰਿਕ ਹੈ। ਪਰ ਸਾਡੇ ਗੁਰੂ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਜਦੋਂ ਖਾਲਸੇ ਦੀ ਸਿਰਜਣਾ ਕੀਤੀ ਤੇ ਸਾਨੂੰ ਇਹ ਸਿਧਾਂਤ ਦਿੱਤਾ ਕਿ ਹਰ ਸਿੱਖ ਵਾਸੀ ਸ਼੍ਰੀ ਅਨੰਦਪੁਰ ਸਾਹਿਬ ਦਾ। ਇਸ ਕਰਕੇ ਅਸੀਂ ਇੱਕ ਸਾਂਝਾ ਪਰਿਵਾਰ ਹਾਂ। ਖਾਲਸਾ ਪੰਥ ਸਾਡੇ ਦੁੱਖ, ਸਾਡੇ ਸੁੱਖ, ਸਾਡੇ ਨਫੇ ਨੁਕਸਾਨ ਇਹ ਇਕੱਠੇ ਹਨ। ਸਿੱਖ ਸਿੱਖ ਨੂੰ ਕਦੀ ਮਾੜਾ ਨਾ ਕਹੇ, ਸਿੱਖ ਸਿੱਖ ਦੀ ਨਿੰਦਿਆ ਨਾ ਕਰੇ, ਸਾਡੇ ਰਹਿਤਨਾਮਿਆਂ 'ਚ ਲਿਖਿਆ ਹੋਇਆ।